ਪੰਜਾਬ ਦੇ ਮਸ਼ਹੂਰ ਗਾਇਕ rajvir jwanda ਦੀ ਮੌਤ ਤੇ ਬਣਿਆ ਵੱਡਾ ਸਸਪੈਂਸ। rajvir jwanda ਦੇ ਫੈਨਸ, rajvir jwanda ਨੂੰ ਚਾਹੁਣ ਵਾਲੇ, rajvir jwanda ਦੇ ਲਈ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ, ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਕਿ rajvir jwanda ਦਾ ਐਕਸੀਡੈਂਟ ਵੀ ਹੋ ਸਕਦਾ ਹੈ। ਉਸ ਦੀ ਮੌਤ ਨੂੰ ਲੈ ਕੇ ਵੱਡੇ ਵੱਡੇ ਖੁਲਾਸੇ ਹੋ ਰਹੇ ਨੇ। rajvir jwanda ਨੂੰ ਚਾਹੁਣ ਵਾਲੇ ਫੈਨਸ, ਉਸਦੇ ਗੀਤ ਸੁਣ ਸੁਣਨ ਵਾਲੇ, ਉਹਨਾਂ ਨੂੰ ਯਕੀਨ ਨਹੀਂ। ਉਹ ਕਹਿ ਰਹੇ ਨੇ ਕਿ ਇਹ ਬੜੀ ਵੱਡੀ ਸਾਜ਼ਿਸ਼ ਦੇ ਤਹਿਤ ਕਤਲ ਹੋਇਆ ਹੈ।
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। rajvir jwanda ਦੇ ਫੈਨ ਜਿਹੜੇ ਨੇ, ਉਹਨਾਂ ਨੇ ਨਵੇਂ ਸਵਾਲ ਖੜੇ ਕਰ ਛੱਡੇ ਨੇ। rajvir jwanda ਦੀ ਮੌਤ ਨੂੰ ਲੈ ਕੇ ਬੜੇ ਹੀ ਵੱਡੇ ਸਵਾਲ ਸੋਸ਼ਲ ਮੀਡੀਆ ਦੇ ਉੱਤੇ ਖੜੇ ਹੋ ਗਏ ਨੇ। rajvir jwanda ਦੀ ਮੌਤ ਨੂੰ ਇੱਕ ਹਾਦਸਾ ਨਹੀਂ ਬਲਕਿ ਪਲਾਨ ਮਰਡਰ ਦੱਸਿਆ ਜਾ ਰਿਹਾ, ਕਿਉਂਕਿ rajvir jwanda ਦੇ ਐਕਸੀਡੈਂਟ ਦੀ ਕੋਈ ਵੀ ਫੁਟੇਜ ਸਾਹਮਣੇ ਨਹੀਂ ਆਈ। ਕਿਸ ਪਸ਼ੂ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ, ਉਹ ਸਾਹਮਣੇ ਨਹੀਂ ਲਿਆਂਦਾ ਗਿਆ। ਕਿਸ ਗੱਡੀ ਬਲੈਰੋ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ, ਕੋਈ ਵੀ ਸਵਾਲ ਸਾਹਮਣੇ, ਕਿਸੇ ਸਵਾਲ ਦਾ ਜਵਾਬ ਨਹੀਂ ਦਿੱਤਾ ਗਿਆ। rajvir jwanda ਦੇ ਕਿਸੇ ਵੀ ਦੋਸਤ ਨੇ ਕੋਈ ਇੰਟਰਵਿਊ ਨਹੀਂ ਦਿੱਤਾ, ਕਿਸੇ ਕੈਮਰੇ ਦੇ ਸਾਹਮਣੇ ਉਹ ਨਹੀਂ ਆਏ। ਤੇ ਸਭ ਤੋਂ ਵੱਡੀ ਗੱਲ, ਇੱਕ ਗਰੁੱਪ ਦੇ ਵਿੱਚ ਉਹ ਜਾਂਦੇ ਸਨ, ਉਹਨਾਂ ਦੇ ਬਾਈਕ ਦੇ ਉੱਤੇ ਹੈਲਮਟ ਦੇ ਉੱਤੇ ਗੋਪ੍ਰੋ ਕੈਮਰਾ ਲੱਗਾ ਹੁੰਦਾ ਸੀ, ਜਿਹੜਾ ਇੱਕ ਇੱਕ ਪਲ ਦੀ ਵੀਡੀਓ ਰਿਕਾਰਡ ਕਰਦਾ ਸੀ। ਜੇ ਅਗਰ rajvir jwanda ਦਾ ਕੈਮਰਾ ਬੰਦ ਸੀ ਤੇ ਉਹਨਾਂ ਦੇ ਦੋਸਤਾਂ ਦਾ ਕੋਈ ਵੀ ਕੈਮਰਾ ਨਹੀਂ ਸੀ ਔਨ। ਕਿਸੇ ਕੈਮਰੇ ਦੇ ਵਿੱਚ rajvir jwanda ਦੀ ਕੋਈ ਫੁਟੇਜ ਸਾਹਮਣੇ ਨਹੀਂ ਆਈ, ਜਿਹੜੀ ਵੱਡੇ ਸਵਾਲ ਖੜੇ ਕਰਦੀ ਆ rajvir jwanda ਦੇ ਦੋਸਤਾਂ ਦੇ ਉੱਤੇ। ਤੇ ਇਹ ਸਾਰਾ ਕੀ ਮਾਮਲਾ ਹੈ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਪੰਜਾਬ ਦੇ ਮਸ਼ਹੂਰ ਗਾਇਕ rajvir jwanda ਦੀ ਮੌਤ ਤੇ ਬਣਿਆ ਵੱਡਾ ਸਸਪੈਂਸ। rajvir jwanda ਦੇ ਫੈਨਸ, rajvir jwanda ਨੂੰ ਚਾਹੁਣ ਵਾਲੇ, rajvir jwanda ਦੇ ਲਈ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ, ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਕਿ rajvir jwanda ਦਾ ਐਕਸੀਡੈਂਟ ਵੀ ਹੋ ਸਕਦਾ ਹੈ। ਉਸ ਦੀ ਮੌਤ ਨੂੰ ਲੈ ਕੇ ਵੱਡੇ ਵੱਡੇ ਖੁਲਾਸੇ ਹੋ ਰਹੇ ਨੇ। rajvir jwanda ਨੂੰ ਚਾਹੁਣ ਵਾਲੇ ਫੈਨਸ, ਉਸਦੇ ਗੀਤ ਸੁਣ ਸੁਣਨ ਵਾਲੇ, ਉਹਨਾਂ ਨੂੰ ਯਕੀਨ ਨਹੀਂ। ਉਹ ਕਹਿ ਰਹੇ ਨੇ ਕਿ ਇਹ ਬੜੀ ਵੱਡੀ ਸਾਜ਼ਿਸ਼ ਦੇ ਤਹਿਤ ਕਤਲ ਹੋਇਆ ਹੈ। ਤੇ ਕਈ ਕਲਾਕਾਰ, ਕਈ ਫਿਲਮੀ ਅਦਾਕਾਰ ਕਹਿ ਰਹੇ ਨੇ ਕਿ ਹੁਣ rajvir jwanda ਦੀ ਮੌਤ ਤੇ ਕਿਸੇ ਵੀ ਤਰ੍ਹਾਂ ਦੀ ਸਿਆਸਤ ਨਾ ਕੀਤੀ ਜਾਵੇ। ਲੇਕਿਨ ਜਿਹੜੇ ਪ੍ਰਸ਼ੰਸਕ ਨੇ, ਜਿਹੜੇ ਚਾਹੁਣ ਵਾਲੇ ਨੇ, ਜਿਹੜੇ ਉਸਦੇ ਫੈਨਸ ਨੇ, ਉਹ ਹਾਲੇ ਵੀ ਉਹਨਾਂ ਦੀਆਂ ਅੱਖਾਂ ਨਮ ਨੇ, ਹਾਲੇ ਵੀ rajvir jwanda ਨੂੰ ਯਾਦ ਕਰ ਕਰਕੇ ਰੋ ਰਹੇ ਨੇ। ਉਹਨਾਂ ਦੀਆਂ ਅੱਖਾਂ ਦੇ ਵਿੱਚ ਅਥਰੂ ਨਹੀਂ ਰੁਕ ਰੁਕ ਰਹੇ। ਇੱਕ ਪਾਸੇ rajvir jwanda ਦੀ ਮਾਤਾ, ਧਰਮ ਪਤਨੀ ਉਹਨਾਂ ਅਤੇ ਉਹਨਾਂ ਦੇ ਬੱਚਿਆਂ ਦਾ ਰੋ ਰੋ ਕੇ ਬੁਰਾ ਹਾਲ, ਤੇ ਦੂਸਰੇ ਪਾਸੇ ਮੰਗ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਕੋਲੋਂ ਕਿ rajvir jwanda ਦੀ ਮੌਤ ਦੇ ਕਾਰਨਾਂ ਦਾ ਪਤਾ ਲਗਾਇਆ ਜਾਵੇ।
ਨਾ ਤਾਂ ਉਹਦੇ ਯਾਰ ਜਿਨ੍ਹਾਂ ਦੇ ਨਾਲ ਉਹ ਘੁੰਮਣ ਜਾ ਰਿਹਾ ਸੀ, ਨਾ ਤੇ ਉਹਨਾਂ ਵੱਲੋਂ ਕੋਈ ਕਾਨਫਰੰਸ ਕੀਤੀ ਗਈ, ਨਾ ਜਿਹੜੀ ਗੱਡੀ ਦੇ ਵਿੱਚ ਵੱਜੇ ਨਾ ਉਹ ਸਾਹਮਣੇ ਆਏ, ਜਿਹੜੀ ਗੱਡੀ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਉਹ ਉਹਨਾਂ ਨੇ ਉਹ ਵੀ ਕੈਮਰੇ ਦੇ ਸਾਹਮਣੇ ਨਹੀਂ ਆਏ। ਜਿਨ੍ਹਾਂ ਨੇ ਵੇਖਿਆ ਕਿ ਐਕਸੀਡੈਂਟ ਹੋਇਆ ਹੈ ਉਹਨਾਂ ਦੀ ਪ੍ਰਤੀਕਿਰਿਆ ਵੀ ਪੱਤਰਕਾਰਾਂ ਦੇ ਸਾਹਮਣੇ ਨਹੀਂ ਆਈ ਤੇ ਨਿਸ਼ਾਨੀਆਂ ਸਵਾਲ ਖੜੇ ਹੋ ਗਏ ਨੇ। ਵੱਡਾ ਸਸਪੈਂਸ, ਹਿਡਨ ਮਿਸਟਰੀ ਬਣ ਗਈ ਹੈ rajvir jwanda ਦੀ ਮੌਤ ਨੂੰ ਲੈ ਕੇ, ਕਿਉਂਕਿ rajvir jwanda ਦੇ ਫੈਨਸ ਹਾਲੇ ਵੀ ਮੰਗ ਕਰ ਰਹੇ ਨੇ। ਤਰਥੱਲੀ ਮਚ ਗਈ ਹੈ ਕਿ rajvir jwanda ਦੀ ਮੌਤ ਐਕਸੀਡੈਂਟ ਕਾਰਨਾਂ ਕਰਕੇ ਨਹੀਂ, ਹੋਰ ਕਿਸੇ ਕਾਰਨਾਂ ਕਰਕੇ ਹੋਈ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਪੰਜਾਬ ਦੇ ਮਸ਼ਹੂਰ ਗਾਇਕ ਅਤੇ ਅਦਾਕਾਰ rajvir jwanda ਦੀ ਸੜਕ ਹਾਦਸੇ ਵਿੱਚ ਜ਼ਖਮੀ ਹੋਣ ਤੋਂ ਬਾਅਦ ਇਲਾਜ ਦੌਰਾਨ ਮੌਤ ਹੋ ਗਈ। ਇਸ ਮਾਮਲੇ ਵਿੱਚ ਹੁਣ ਤੱਕ ਦੀ ਜਾਂਚ ਵਿੱਚ ਇੱਕ ਵੱਡਾ ਖੁਲਾਸਾ ਹੋਇਆ ਹੈ। ਸ਼ੁਰੂਆਤੀ ਦੌਰ ਦੇ ਵਿੱਚ ਇਹ ਸਾਹਮਣੇ ਆਇਆ ਸੀ ਕਿ ਉਹ ਹਿਮਾਚਲ ਪ੍ਰਦੇਸ਼ ਦੇ ਸੋਲਨ ਜ਼ਿਲ੍ਹੇ ਦੇ ਬੱਦੀ ਖੇਤਰ ਵਿੱਚ ਹਾਦਸੇ ਦਾ ਸ਼ਿਕਾਰ ਹੋਏ ਸਨ। ਯਾਨੀ ਕਿ ਪਹਿਲਾਂ ਸਾਰੇ ਹੀ ਕਹਿ ਰਹੇ ਸੀ ਕਿ ਸੋਲਨ ਜ਼ਿਲ੍ਹੇ ਦੇ ਬੱਦੀ ਖੇਤਰ ਦੇ ਵਿੱਚ ਐਕਸੀਡੈਂਟ ਦਾ ਸ਼ਿਕਾਰ ਹੋਏ, ਜਾਂ ਕਹਿ ਸਕਦੇ ਹਾਂ ਕਿ rajvir jwanda ਦਾ ਐਕਸੀਡੈਂਟ ਹੋਇਆ। ਹਾਲਾਂਕਿ ਜਾਂਚ ਵਿੱਚ ਪਤਾ ਲੱਗਾ ਹੈ ਕਿ ਸਿੰਗਰ rajvir jwanda ਦਾ ਬਾਈਕ ਐਕਸੀਡੈਂਟ ਹਿਮਾਚਲ ਪ੍ਰਦੇਸ਼ ਦੇ ਬੱਦੀ ਵਿੱਚ ਨਹੀਂ, ਸਗੋਂ ਹਰਿਆਣੇ ਦੇ ਪੰਜੌਰ ਵਿੱਚ ਹੋਇਆ ਹੈ। ਯਾਨੀ ਕਿ ਪਹਿਲਾਂ ਬੱਦੀ ਵਿੱਚ ਕਿਹਾ ਗਿਆ, ਹੁਣ ਹਰਿਆਣੇ ਦੇ ਪੰਜੌਰ ਵਿੱਚ ਕਿਹਾ ਗਿਆ ਹੈ, ਯਾਨੀ ਕਿ ਵੱਡਾ ਸਸਪੈਂਸ ਬਣਿਆ ਹੋਇਆ ਹੈ। rajvir jwanda ਜੋ ਕਿ ਪੰਜਾਬੀ ਗਾਇਕ ਅਤੇ ਅਦਾਕਾਰ ਸਨ, ਸਤਾਈ ਸਤੰਬਰ ਨੂੰ ਪੰਜੌਰ ਦੇ ਬਾਹਰੀ ਖੇਤਰ ਵਿੱਚ ਬਾਈਕ ਦਾ ਹਾਦਸਾ ਬਾਈਕ ਹਾਦਸੇ ਦਾ ਸ਼ਿਕਾਰ ਹੋਏ ਸਨ। ਹਾਦਸੇ ਦੌਰਾਨ ਉਹ ਸ਼ਿਮਲਾ ਜਾ ਰਹੇ ਸਨ। ਜ਼ਖਮੀ ਹੋਣ ਤੋਂ ਬਾਅਦ ਗਿਆਰਾਂ ਦਿਨ ਤੱਕ ਉਹ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਵੈਂਟੀਲੇਟਰ ਤੇ ਰਹੇ, ਪਰ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ ਅਤੇ ਅੱਠ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਪੈਂਤੀ ਸਾਲ ਦੀ ਉਮਰ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ। ਇਲਾਜ ਵਿੱਚ ਲਾਪਰਵਾਹੀ ਦੇ ਦੋਸ਼। ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਹਾਦਸੇ ਤੋਂ ਬਾਅਦ ਇੱਕ ਨਿੱਜੀ ਹਸਪਤਾਲ ਨੇ ਉਹਨਾਂ ਦੇ ਇਲਾਜ ਤੋਂ ਇਨਕਾਰ ਕਰ ਦਿੱਤਾ ਸੀ। Lawyers for Human Rights International the international ਦੀ ਜਾਂਚ ਵਿੱਚ ਡੀਡੀਆਰ ਤੋਂ ਪਤਾ ਲੱਗਾ ਹੈ ਕਿ ਸ਼ੌਰੀ ਹਸਪਤਾਲ ਪੰਜੌਰ ਨੇ ਰਾਜਵੀਰ ਸਿੰਘ ਜਵੰਦਾ ਨੂੰ ਮੁੱਢਲੀ ਸਹਾਇਤਾ ਨਹੀਂ ਦਿੱਤੀ। ਇਸ ਕਾਰਨ ਜ਼ਖਮੀ ਗਾਇਕ ਨੂੰ ਪਹਿਲਾਂ ਸਿਵਲ ਹਸਪਤਾਲ ਪੰਚਕੂਲਾ, ਫਿਰ ਪਾਰਸ ਹਸਪਤਾਲ ਪੰਚਕੂਲਾ ਅਤੇ ਉਸ ਤੋਂ ਬਾਅਦ ਫੋਰਟਿਸ ਮੋਹਾਲੀ ਹਸਪਤਾਲ ਚ ਲੈ ਜਾਇਆ ਗਿਆ। ਇਲਾਜ ਵਿੱਚ ਇਸ ਲਾਪਰਵਾਹੀ ਦੇ ਦੋਸ਼ ਹਨ। ਦੂਸਰੇ ਪਾਸੇ ਅਵਾਰਾ ਪਸ਼ੂਆਂ ਨੂੰ ਲੈ ਕੇ Life Lives for Human Rights International ਨੇ ਇਸ ਮਾਮਲੇ 'ਚ ਸਖਤ ਰੁਖ ਅਪਣਾਇਆ ਹੈ। ਐਡਵੋਕੇਟ ਨਵੀਂ ਨਵੀਨ ਨਵਕਰਨ ਸਿੰਘ ਨੇ ਪੰਜੌਰ ਹਾਦਸੇ ਵਾਲੀ ਥਾਂ ਦਾ ਦੌਰਾ ਕਰਕੇ ਰਿਪੋਰਟ ਤਿਆਰ ਕੀਤੀ ਹੈ। ਤੇ ਦੂਸਰੇ ਪਾਸੇ rajvir jwanda ਦੇ ਦੋਸਤ ਸਾਹਮਣੇ ਕਿਉਂ ਨਹੀਂ ਆਏ? rajvir jwanda ਦਾ ਕੈਮਰਾ ਕਿਉਂ ਨਹੀਂ ਲੱਗਿਆ ਹੋਇਆ ਸੀ? ਪੰਜ ਮਿੰਟ ਕੈਮਰਾ ਪਹਿਲਾਂ ਕਿਉਂ ਬੰਦ ਹੋ ਗਿਆ? ਹੈਲਮਟ ਦੇ ਵਿੱਚ ਸੱਟਾਂ ਕਿਵੇਂ ਲੱਗ ਸਕਦੀਆਂ ਨੇ? ਕਿਉਂਕਿ ਉਹ ਹੈਲਮਟ ਸਪੈਸ਼ਲ ਤੌਰ ਤੇ ਕੈਨੇਡਾ ਦੇ ਵਿੱਚੋਂ ਖਰੀਦਿਆ ਗਿਆ ਸੀ, ਉਹਨੇ ਲਾਈਫ ਜੈਕਟ ਪਹਿਨੀ ਹੋਈ ਸੀ, ਉਸ ਦੀ ਰੀੜ੍ਹ ਦੀ ਹੱਡੀ ਨੂੰ ਕਿਵੇਂ ਨੁਕਸਾਨ ਹੋ ਸਕਦਾ ਹੈ? ਉਸ ਦੀ ਧੌਣ ਦਾ ਮਣਕਾ ਕਿਵੇਂ ਟੁੱਟ ਸਕਦਾ ਹੈ? ਇਹ ਸਾਰੇ ਸਵਾਲਾਂ ਨੂੰ ਲੈ ਕੇ ਇੱਕ ਵੱਡਾ ਸਸਪੈਂਸ ਜਾਂ ਕਹਿ ਸਕਦੇ ਹਾਂ ਰਹੱਸ ਬਣ ਗਿਆ ਹੈ। rajvir jwanda ਦੇ ਫੈਨਸ, ਉਸ ਨੂੰ ਚਾਹਣ ਵਾਲੇ, ਉਸ ਦੇ ਚਹੇਤੇ ਬਿਲਕੁਲ ਯਕੀਨ ਨਹੀਂ ਕਰ ਰਹੇ। ਉਹ ਮੰਗ ਕਰ ਰਹੇ ਨੇ ਕਿ ਐਟਲੀਸਟ ਉਸ ਦੇ ਯਾਰਾਂ ਦੋਸਤਾਂ ਵੱਲੋਂ ਜਿਹੜੀ ਮੰਡਲੀ ਉਸ ਦੇ ਨਾਲ ਜਾ ਰਹੀ ਸੀ, ਜਿਹੜਾ ਗਰੁੱਪ ਉਸ ਦੇ ਨਾਲ ਜਾ ਰਿਹਾ ਸੀ, ਉਹਨਾਂ ਨੇ ਖੁਲਾਸਾ ਕਿਉਂ ਨਹੀਂ ਕੀਤਾ? ਜਿਹੜੀ ਗੱਡੀ ਦੇ ਵਿੱਚ ਆਇਆ ਉਹਨਾਂ ਨੇ ਕਿਉਂ ਨਹੀਂ ਕੁਝ ਬੋਲਿਆ? ਜਿਹੜੀ ਥਾਂ ਤੇ ਐਕਸੀਡੈਂਟ ਹੋਇਆ ਉਥੋਂ ਕੋਈ ਲੋਕ ਲਾਈਵ ਹੋ ਕੇ ਉਹਨਾਂ ਨੇ ਆਪਣੇ ਪੱਧਰ ਤੇ ਸਪਸ਼ਟੀਕਰਨ ਕਿਉਂ ਨਹੀਂ ਦਿੱਤਾ? ਜਿਹੜੀ ਗੱਡੀ ਦੇ ਵਿੱਚ ਵੱਜਿਆ ਉਸ ਗੱਡੀ ਵਾਲੇ ਦਾ ਕੋਈ ਬਿਆਨ ਕਿਉਂ ਨਹੀਂ ਆਇਆ? ਇਹ ਸਾਰੀਆਂ ਗੱਲਾਂ ਇੱਕ ਬੜਾ ਵੱਡਾ ਰਾਜ਼ ਬਣ ਗਈਆਂ ਨੇ। ਇੱਕ ਪਾਸੇ ਨਵੀਕਰਨ ਜਿਹੜੇ ਕਾਊ ਸੈਸ ਨੂੰ ਲੈ ਕੇ ਸਰਕਾਰ ਦੇ ਦੁਆਲੇ ਹੋਏ ਨੇ ਕਿ ਤੁਸੀਂ ਕਰੋੜਾਂ ਰੁਪਏ ਕਾਊ ਸੈਸ ਹਰ ਸਾਲ ਨਵੇਂ ਵਹੀਕਲ ਖਰੀਦਣ ਵਾਲਿਆਂ ਤੋਂ ਲੈਂਦੇ ਹੋ, ਤੇ ਫਿਰ ਇਹਨਾਂ ਅਵਾਰਾ ਡੰਗਰਾਂ ਦਾ ਪ੍ਰਬੰਧ ਕਿਹਨੇ ਕਰਨਾ ਹੈ? ਤੇ ਦੂਸਰੇ ਪਾਸੇ ਗੋਪਰੋ ਕੈਮਰੇ ਦੀ ਗੱਲ ਕੀਤੀ ਜਾ ਰਹੀ ਹੈ, ਉਹਨਾਂ ਦੇ ਯਾਰਾਂ ਦੋਸਤਾਂ ਦੀ ਗੱਲ ਕੀਤੀ ਜਾ ਰਹੀ ਹੈ, ਉਹਨਾਂ ਦੇ ਹੈਲਮਟ ਅਤੇ ਜਿਹੜੀ ਥਾਂ ਤੇ ਐਕਸੀਡੈਂਟ ਹੋਇਆ ਹੈ ਬਲੈਰੋ ਗੱਡੀ ਦੇ ਨਾਲ ਉਸ ਗੱਡੀ ਵਾਲਿਆਂ ਦੀ ਗੱਲ ਕੀਤੀ ਜਾ ਰਹੀ ਹੈ। ਪੰਜਾਬ ਦੇ ਲੋਕ ਅਤੇ ਦੁਨੀਆ ਭਰ ਦੇ ਪੰਜਾਬੀ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ, ਜਿਨ੍ਹਾਂ ਦੀਆਂ ਅਰਦਾਸਾਂ ਨੂੰ ਬੂਰ ਨਹੀਂ ਪਿਆ, ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ rajvir jwanda ਦੀ ਮੌਤ ਦੇ ਅਸਲ ਕਾਰਨ ਜਾਣਨਾ ਜ਼ਰੂਰੀ ਹੈ। ਧੰਨਵਾਦ।
ਜੀ ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ rajvir jwanda ਦੀ ਮੌਤ ਨੂੰ ਲੈ ਕੇ ਬੜਾ ਹੀ ਵੱਡਾ ਸਸਪੈਂਸ ਕ੍ਰੀਏਟ ਹੋ ਗਿਆ ਹੈ। ਜਿਹੜੀ ਇਨਵੈਸਟੀਗੇਸ਼ਨ ਹੋਈ ਹੈ ਉਹਦੇ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ। ਇਨਵੈਸਟੀਗੇਸ਼ਨ ਤੋਂ ਬਾਅਦ ਬੜੇ ਹੀ ਵੱਡੇ ਸਵਾਲ ਖੜ੍ਹੇ ਹੋ ਗਏ ਨੇ, ਕਿਉਂਕਿ ਦੋ ਜਗ੍ਹਾ ਦਾ ਨਾਂ ਦੱਸਿਆ ਜਾ ਰਿਹਾ। ਪਹਿਲੇ ਕਿਹਾ ਜਾ ਰਿਹਾ ਸੀ ਕਿਸੇ ਹੋਰ ਜਗ੍ਹਾ 'ਤੇ rajvir jwanda ਦਾ ਐਕਸੀਡੈਂਟ ਹੋਇਆ, ਲੇਕਿਨ ਹੁਣ ਕੋਈ ਹੋਰ ਜਗ੍ਹਾ ਦੱਸੀ ਜਾ ਰਹੀ ਜਿੱਥੇ rajvir jwanda ਦਾ ਐਕਸੀਡੈਂਟ ਹੋਇਆ। rajvir jwanda ਗੋ ਗੋਪਰੋ ਕੈਮਰਾ ਲਾਉਂਦੇ ਸਨ ਹੈਲਮਟ 'ਤੇ ਬਾਈਕ ਦੇ ਉੱਤੇ, ਲੇਕਿਨ ਐਕਸੀਡੈਂਟ ਦੇ ਵੇਲੇ ਉਹ ਕੈਮਰੇ ਬੰਦ ਸਨ। ਨਾ ਸਿਰਫ rajvir jwanda ਦੇ ਕੈਮਰੇ ਬੰਦ ਸਨ, ਬਲਕਿ ਉਹਨਾਂ ਦੇ ਕਿਸੇ ਦੋਸਤ ਦੇ ਕੈਮਰੇ ਨੇ ਇਹ ਮੰਜ਼ਰ ਜਿਹੜਾ ਰਿਕਾਰਡ ਨਹੀਂ ਕੀਤਾ। ਐਕਸੀਡੈਂਟ ਵਾਲੀ ਜਗ੍ਹਾ ਦੀ ਕੋਈ ਵੀ ਫੁਟੇਜ ਸਾਹਮਣੇ ਨਹੀਂ ਆਈ ਤੇ ਉਹਨਾਂ ਦਾ ਐਕਸੀਡੈਂਟ ਅਵਾਰਾ ਪਸ਼ੂਆਂ ਨਾਲ ਹੋਇਆ ਜਾਂ ਬਲੈਰੋ ਨਾਲ ਹੋਇਆ, ਬੜਾ ਹੀ ਵੱਡਾ ਸਸਪੈਂਸ ਜਿਹੜਾ ਕ੍ਰੀਏਟ ਹੋ ਗਿਆ। ਉਹ ਬਲੈਰੋ ਗੱਡੀ ਜਿਹੜੀ ਆ ਅਜ ਹਜੇ ਤੱਕ ਸਾਹਮਣੇ ਨਹੀਂ ਲੈ ਕੇ ਆਂਦੀ ਗਈ ਤੇ ਜਿਸ ਪਸ਼ੂ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ ਉਸ ਪਸ਼ੂ ਨੂੰ ਵੀ ਨੁਕਸਾਨ ਹੋਇਆ ਹੋਏਗਾ, ਲੇਕਿਨ ਕੋਈ ਵੀ ਪਸ਼ੂ ਸਾਹਮਣੇ ਨਹੀਂ ਆਇਆ। ਤੇ rajvir jwanda ਦੇ ਫੈਨਸ ਨੇ ਸੋਸ਼ਲ ਮੀਡੀਆ ਤੇ ਬੜੇ ਹੀ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਨੇ। ਤੇ rajvir jwanda ਦੇ ਐਕਸੀਡੈਂਟ ਤੋਂ ਬਾਅਦ ਐਂਬੂਲੈਂਸ ਨਹੀਂ ਬੁਲਾਈ ਗਈ, ਉਹਨਾਂ ਨੂੰ ਨਿੱਜੀ ਗੱਡੀ ਦੇ ਵਿੱਚ ਲੈ ਕੇ ਜਾਇਆ ਗਿਆ ਤੇ ਜਿਸ ਦੀ ਵਜ੍ਹਾ ਤੋਂ ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਿਆ। ਚਾਰ ਹੋਸਪਿਟਲ 'ਤੇ ਜਾਇਆ ਗਿਆ, ਚੌਥੇ ਹੋਸਪਿਟਲ ਫੋਰਟਸ ਜਾ ਕੇ ਉਹਨਾਂ ਦਾ ਇਲਾਜ ਸਟਾਰਟ ਹੋਇਆ। ਤੇ rajvir jwanda ਦੀ ਮੌਤ ਨੂੰ ਲੈ ਕੇ, ਐਕਸੀਡੈਂਟ ਨੂੰ ਲੈ ਕੇ ਬੜੇ ਵੱਡੇ ਸਵਾਲ ਖੜ੍ਹੇ ਹੋ ਗਏ ਨੇ। ਬੜੇ ਲੋਕਾਂ ਦਾ ਕਹਿਣਾ ਹੈ ਕਿ ਇਹ ਕੋਈ ਪਲੈਨਿੰਗ ਹੋ ਸਕਦੀ ਹੈ, rajvir jwanda ਦੇ ਦੋਸਤਾਂ ਯਾਰਾਂ ਕੋਲੋਂ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਕਿਉਂਕਿ ਕੋਈ ਵੀ ਉਹਨਾਂ ਦਾ ਦੋਸਤ ਕੈਮਰੇ ਦੇ ਸਾਹਮਣੇ ਨਹੀਂ ਆਇਆ, ਕੋਈ ਇੰਟਰਵਿਊ ਨਹੀਂ ਦਿੱਤਾ ਗਿਆ, ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ ਗਈ ਕਿ ਇਹ ਐਕਸੀਡੈਂਟ ਕਿਵੇਂ ਹੋਇਆ ਤੇ ਐਕਸੀਡੈਂਟ ਤੋਂ ਬਾਅਦ ਅਸੀਂ ਕਿਸ ਤਰ੍ਹਾਂ rajvir jwanda ਨੂੰ ਹਸਪੀਟਲ ਟਰਾਂਸਫਰ ਕੀਤਾ। ਤੁਸੀਂ ਕੀ ਸੋਚਦੇ ਹੋ ਇਸ ਮਾਮਲੇ ਦੇ ਬਾਰੇ 'ਚ? ਪੰਜਾਬ ਦਾ ਸਿੰਗਰ ਸੀ rajvir jwanda, Punjabi ਅੱਜ ਵੀ ਉਹਨੂੰ ਯਾਦ ਕਰਕੇ ਰੋਂਦੇ ਨੇ। ਤੁਹਾਡਾ ਕੀ ਰਾਏ ਹੈ ਇਸ ਮਾਮਲੇ ਦੇ ਬਾਰੇ 'ਚ? ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।